ਸਰ, ਕੀ ਕਹਿਣਾ ਚਾਹੋਗੇ?
ਜੀ, ਇਹ ਪੰਜਾਬ ਸਰਕਾਰ ਔਰ ਡੀਜੀਪੀ ਸਾਹਿਬ ਦੇ ਨਿਰਦੇਸ਼ਾਂ ਤਹਿਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਪਰੇਸ਼ਨ ਪ੍ਰਹਾਰ ਦੋ ਜਿਹੜਾ ਅੱਜ ਤੋਂ ਸ਼ੁਰੂ ਕੀਤਾ ਗਿਆ। ਇਹ ਓਵਰਆਲ ਜਿਹੜੀ ਗਵਰਨਮੈਂਟ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਡਰੱਗਸ ਔਰ ਅਗੇਂਸਟ ਗੈਂਗਸਟਰਸ, ਇਹ ਉਸੇ ਹੀ ਪਾਲਿਸੀ ਦਾ ਜਿਹੜਾ ਅਸੀਂ ਪਹਿਲਾਂ ਗੈਂਗਸਟਰਾਂ ਤੇ ਵਾਰ ਦੇ ਤੌਰ ਤੇ ਸ਼ੁਰੂ ਕੀਤਾ ਸੀਗਾ ਇੱਕ ਪ੍ਰੋਗਰਾਮ, ਉਹਦਾ ਹੀ ਪਾਰਟ ਹੈ ਇਹ ਜਿਹੜਾ ਪ੍ਰਹਾਰ ਦੋ। ਉਹਦੇ ਵਿੱਚ ਬਹੱਤਰ ਘੰਟਿਆਂ ਦਾ ਇਹ ਪ੍ਰੋਗਰਾਮ ਕੁੱਲ ਚੱਲੇਗਾ, ਅੱਜ, ਕੱਲ੍ਹ ਔਰ ਪਰਸੋਂ। ਇਹਦੇ ਵਿੱਚ ਮੁੱਖ ਤੌਰ ਤੇ ਜਿਹੜੇ ਗੈਂਗਸਟਰਸ, ਲਿਸਟਡ ਗੈਂਗਸਟਰਸ ਨੇ ਜਾਂ ਵੈਸੇ ਜਿਨ੍ਹਾਂ ਦੇ ਬਾਰੇ ਇਨਫੋਰਮੇਸ਼ਨ ਹੈ ਵੀ ਇਹ ਬਦਮਾਸ਼ੀ ਕਰਦੇ ਨੇ ਜਾਂ ਕੁਝ ਗੈਰ ਸਮਾਜਿਕ ਗਤੀਵਿਧੀਆਂ ਦੇ ਵਿੱਚ ਭਾਗ ਲੈਂਦੇ ਨੇ, ਉਹਨਾਂ ਦੇ ਖਿਲਾਫ ਰੇਡਸ, ਉਹਨਾਂ ਦੇ ਅਰੈਸਟ ਔਰ ਉਹਨਾਂ ਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਇਹ ਇਸ ਆਪਰੇਸ਼ਨ ਪ੍ਰਹਾਰ ਦੋ ਦੇ ਤਹਿਤ ਉਹ ਕਾਰਵਾਈ ਕੀਤੀ ਜਾਏਗੀ।
ਸਰ, ਉਸ ਤਰ੍ਹਾਂ ਨਹੀਂ ਕਰਦੇ ਕਾਰਵਾਈ, ਮਤਲਬ ਉਸ ਤਰ੍ਹਾਂ ਗੈਂਗਸਟਰ ਤੁਰੇ ਫਿਰਨ ਕਿ ਇਹਦੇ ਆਪਰੇਸ਼ਨ ਹੀ ਚਲਾਉਣਾ ਪੈਂਦਾ?
ਬਿਲਕੁਲ ਉਸ ਤਰ੍ਹਾਂ ਵੀ ਕਰਦੇ ਨੇ, ਲੇਕਿਨ ਇਹ ਜਿਹੜੇ ਤਿੰਨ ਦਿਨ ਨੇ, ਬਹੱਤਰ ਘੰਟੇ ਨੇ, ਇਹਦੇ ਵਿੱਚ ਪੁਲਿਸ ਦਾ ਸਪੈਸ਼ਲ ਫੋਕਸ ਇਹਨਾਂ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕਰਨ ਤੇ ਰਹੇਗਾ।
ਸਰ, ਆਪਰੇਸ਼ਨ ਜਿਹੜਾ ਇੱਕ ਕੀਤਾ ਗਿਆ ਸੀ ਪ੍ਰਹਾਰ, ਉਹ 'ਚ ਵੀ ਵੱਡੀ ਕਾਮਯਾਬੀ ਮਿਲੀ ਸੀ। ਲੱਗਦਾ ਹੁਣ ਜਿਹੜਾ ਦੂਸਰਾ ਪ੍ਰਹਾਰ ਤੋਂ ਸ਼ੁਰੂਆਤ ਹੋਈ ਹੈ ਉਸ ਦੇ ਵਿੱਚ ਵੀ ਪੁਲਿਸ ਨੂੰ
ਨਹੀਂ ਨਹੀਂ ਡੈਫੀਨੇਟਲੀ ਜੀ, ਮੈਂ ਜੇ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੀ ਗੱਲ ਕਰਾਂ ਤਾਂ ਐਸਐਸਪੀ ਸਾਹਿਬ ਦੀ ਪੂਰੀ ਟੀਮ ਜਿਹੜੀ ਉਹ ਵਧਾਈ ਦੀ ਪਾਤਰ ਹੈ। ਕੁੱਲ ਆਪਰੇਸ਼ਨ ਪ੍ਰਹਾਰ ਇੱਕ ਦੇ ਵਿੱਚ ਅਰਾਊਂਡ ਤੇਰਾਂ ਸੌ ਦੇ ਆਸ-ਪਾਸ ਰੇਡਸ ਕੀਤੀਆਂ ਗਈਆਂ ਸੀ, ਤਿੰਨ ਸੌ ਸੋਲਾਂ ਉਹਦੇ ਵਿੱਚ ਜਿਹੜੇ ਗੈਂਗਸਟਰਸ ਉਹ ਅਰੈਸਟ ਕੀਤੇ ਗਏ। ਇਸ ਤੋਂ ਇਲਾਵਾ ਕੁਝ ਕੁਝ ਜਿਹੜੀਆਂ ਰਿਕਵਰੀਜ਼ ਨੇ, ਐਨਡੀਪੀਐਸ ਦੇ ਰਿਗਾਰਡਿੰਗ ਗੱਲ ਕਰੀਏ ਤਾਂ ਕਰੀਬ ਸਵਾ ਸੌ ਕਿਲੋ ਜਿਹੜੀ ਹੈਰੋਇਨ ਆ ਉਹ ਰਿਕਵਰ ਹੋਈ ਹੈ, ਚਾਰ ਹੈਂਡ ਗ੍ਰਨੇਡਸ ਰਿਕਵਰ ਹੋਏ, ਕੁਝ ਪਿਸਟਲਸ, ਇੱਕ ਰਾਈਫਲ, ਮੈਗਜ਼ੀਨਸ, ਇਸ ਤਰੀਕੇ ਕਾਫੀ ਅੱਛੀਆਂ ਰਿਕਵਰੀਜ਼ ਐਸਐਸਪੀ ਸਾਹਿਬ ਦੀ ਟੀਮ ਨੇ ਜਿਹੜੀਆਂ ਉਹ ਆਪਰੇਸ਼ਨ ਪ੍ਰਹਾਰ ਇੱਕ ਦੇ ਦੌਰਾਨ ਕੀਤੀਆਂ ਨੇ। ਤੇ I am ਸ਼ੋਰ ਜਿਹੜਾ ਆਪਰੇਸ਼ਨ ਪ੍ਰਹਾਰ ਦੋ ਹੈ ਇਹਦੇ ਵੀ ਸਾਰਥਕ ਨਤੀਜੇ ਆਉਣਗੇ। ਸਵੇਰ ਤੋਂ ਅਰਲੀ ਮਾਰਨਿੰਗ ਤੋਂ ਆਲਰੇਡੀ ਜਿਹੜਾ ਆਪਰੇਸ਼ਨ ਹੈ ਉਹ ਸਟਾਰਟ ਹੋ ਚੁੱਕਾ। ਹੁਣ ਤੱਕ ਇਹਨਾਂ ਦੀ ਟੀਮ ਨੇ ਕਰੀਬ ਅੱਸੀ ਦੇ ਕਰੀਬ ਜਿਹੜੇ ਨੇ ਉਹ ਅਰੈਸਟ ਕੀਤੀਆਂ ਨੇ, ਉਹਨਾਂ ਦੀਆਂ ਵੈਰੀਫਾਈ ਕਰਕੇ ਅਗਲੀ ਜਿਹੜੀ ਕਾਰਵਾਈ, ਕਾਨੂੰਨੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਏਗੀ।
ਸਰ, ਬਾਰਡਰ ਏਰੀਆ ਹੈ ਕਾਫੀ, ਅ, ਜਿਸ ਤਰ੍ਹਾਂ ਪਾਕਿਸਤਾਨ ਤੋਂ ਲਗਾਤਾਰ ਪ੍ਰੋਕਸੀ ਵਾਰ ਜਿਵੇਂ ਚੱਲ ਰਹੀ ਹੈ, ਤਾਂ ਪੁਲਿਸ ਲਈ, ਰੂਰਲ ਲਈ ਪੁਲਿਸ ਲਈ ਤਾਂ ਕਾਫੀ ਚੈਲੰਜਿੰਗ ਨਹੀਂ ਰਹਿੰਦਾ ਜੌਬ?
ਜੀ ਨਹੀਂ, ਪੁਲਿਸ ਦੀ ਜੌਬ ਵੈਸੇ ਤਾਂ ਦੇਖੋ ਜੀ ਸਾਰਿਆਂ ਵਾਸਤੇ ਚੈਲੰਜਿੰਗ ਹੈ, ਬਟ you are right ਕਿ ਬਾਰਡਰ ਏਰੀਆ ਹੋਣ ਦੇ ਕਰਕੇ ਇਹ ਇਸ ਏਰੀਆ ਦੇ ਵਿੱਚ ਪੁਲਿਸਿੰਗ ਹੋਰ ਵੀ ਟਫ ਹੋ ਜਾਂਦੀ ਹੈ। ਤੇ ਲੇਕਿਨ ਸਾਡੀ ਜਿਹੜੀ ਪੰਜਾਬ ਪੁਲਿਸ ਹੈ, ਅੰਮ੍ਰਿਤਸਰ ਰੂਰਲ ਪੁਲਿਸ ਦੀ ਜਿਹੜੀ ਟੀਮ ਹੈ ਉਹ ਪੂਰੀ ਤਰ੍ਹਾਂ ਮੁਸਤੈਦ ਹੈ। ਅਸੀਂ ਵਚਨਬੱਧ ਹਾਂ ਹਰ ਇੱਕ ਤਰੀਕੇ ਨਾਲ ਸ਼ਾਂਤੀ ਮੇਨਟੇਨ ਰੱਖਣ ਵਾਸਤੇ ਔਰ ਇਹਨਾਂ ਗੈਰ ਸਮਾਜਿਕ ਤੱਤਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ।
ਐਕਸਟਰਾ ਫੋਰਸ ਕਰ ਦਿੱਤੀ ਕੋਈ ਇਹਨਾਂ ਨੂੰ ਜਾਂ ਰੂਰਲ ਪੁਲਿਸ ਹੀ ਰੇਡ ਕਰ ਰਹੀ ਹੈ?
ਨਹੀਂ, ਜਿਹੜਾ ਫੋਰਸ ਮਲਟੀਪਲਾਇਰ ਉਹ ਸਾਰੇ ਜ਼ਿਲ੍ਹਿਆਂ ਨੂੰ ਦਿੱਤਾ ਗਿਆ ਤੇ ਅੰਮ੍ਰਿਤਸਰ ਰੂਰਲ ਪੁਲਿਸ ਦੇ ਵਿੱਚ ਵੀ ਐਕਸਟਰਾ ਫੋਰਸ ਜਿਹੜੀ ਉਹ ਵੱਖ-ਵੱਖ ਯੂਨਿਟਸ ਤੋਂ ਭੇਜੀ ਗਈ ਹੈ। ਉਹ ਫੋਰਸ ਜਿਹੜੀ ਸਾਰੀ ਇਸ ਪ੍ਰਹਾਰ ਆਪਰੇਸ਼ਨ ਦੋ ਦੇ ਵਿੱਚ ਯੂਟਿਲਾਈਜ਼ ਹੋ ਰਹੀ ਹੈ।
ਸਵੇ
ਘਰਾਂ 'ਚ ਜਿਸ ਤਰੀਕੇ ਨਾਲ ਰੇਡ ਕੀਤੀ ਜਾ ਰਹੀ ਹੈ, ਲੱਗਦਾ ਪੋਜ਼ਿਟਿਵ ਰਿਜ਼ਲਟ ਆਉਣਗੇ? ਕੱਲ੍ਹ ਵੀ ਇੱਕ ਘਰ ਦੇ ਵਿੱਚੋਂ ਪੱਚੀ ਕਿਲੋ ਹੈਰੋਇਨ ਮਿਲੀ ਹੈ, ਜਿਸ ਤਰੀਕੇ ਨਾਲ ਪੁਲਿਸ ਨੇ ਰਿਕਵਰ ਕੀਤੀ ਹੈ ਬਾਰਡਰ ਏਰੀਆ ਦੇ ਇੱਕ।
ਜੀ ਜੀ ਨਹੀਂ, ਡੈਫੀਨੇਟਲੀ ਜੀ, ਦੇਖੋ ਇਹ ਸਾਡੀ ਕਾਰਵਾਈ ਨਿਰੰਤਰ ਜਾਰੀ ਹੈ। ਅਸੀਂ ਵਚਨਬੱਧ ਹਾਂ ਪੰਜਾਬ ਨੂੰ ਨਸ਼ਾ ਮੁਕਤ ਔਰ ਗੈਂਗਸਟਰ ਮੁਕਤ ਕਰਨ ਦੇ ਵਾਸਤੇ, ਤਾਂ ਉਹਦੇ ਵਾਸਤੇ ਜੋ ਵੀ ਸਾਨੂੰ ਕਾਰਵਾਈ ਕਰਨੀ ਪਈ, ਜਿਸ ਲੈਵਲ ਤੇ ਵੀ ਕਾਰਵਾਈ ਕਰਨੀ ਪਈ, ਅਸੀਂ ਉਹ ਕਾਰਵਾਈ ਕਰਾਂਗੇ।
ਪਬਲਿਕ ਨੂੰ ਤੰਗ ਕਰਨ ਦਾ ਤਾਂ ਨਹੀਂ ਕੋਈ ਇਸ ਦੇ ਵਿੱਚ ਹੈਗਾ? ਪਬਲਿਕ ਦੇ ਮਨ 'ਚ ਕੋਈ ਇਸ ਤਰ੍ਹਾਂ ਦੀ ਗੱਲ ਨਾ ਚਲੀ ਜਾਏ ਕਿ ਸਾਨੂੰ।
ਡੈਫੀਨੇਟਲੀ ਬਿਲਕੁਲ ਵੀ ਨਹੀਂ ਜੀ। ਅ, ਮੈਂ ਇਹ ਕਹਾਂਗਾ ਪਬਲਿਕ ਨੂੰ, ਤੁਹਾਡੇ ਥਰੂ ਮੈਂ ਮੈਸੇਜ ਔਰ ਅਪੀਲ ਵੀ ਕਰਨਾ ਚਾਹਾਂਗਾ ਕਿ ਪੁਲਿਸ ਜਿਹੜੀ ਉਹ ਤੁਹਾਡੀ ਰੱਖਿਆ ਦੇ ਵਾਸਤੇ ਹੈ। ਸਾਡਾ ਸਾਥ ਦਿਓ ਪੁਲਿਸ ਦਾ, ਸਾਨੂੰ ਟਾਈਮ ਰਹਿੰਦੇ ਹੋਏ ਸੱਚੀ ਇਤਲਾਹ ਦਿਓ, ਜਿਹਦੇ ਬੇਸਿਸ ਤੇ ਅਸੀਂ ਕਾਰਵਾਈ ਕਰਦੇ ਹੋਏ ਅੱਗਿਓਂ ਪਬਲਿਕ ਵਾਸਤੇ ਸੁਖਾਵਾਂ ਮਾਹੌਲ ਪੈਦਾ ਕਰ ਸਕੀਏ।
ਸਵੇਰ ਦੀ ਸਰ ਕੋਈ ਦੱਸ ਸਕਦੇ ਅਹ, ਕਿੰਨੇ ਰਾਉਂਡ ਅਪ ਕੀਤੇ ਆ? ਬਾਕੀ ਚਲੋ ਡਿਟੇਲ ਤੇ ਸ਼ਾਮ ਤੱਕ ਆ ਜਾਏਗੀ।
ਜੀ ਹਾਂਜੀ ਹਾਂਜੀ ਹਜੇ ਤੱਕ ਜੋ ਇਨਫੋਰਮੇਸ਼ਨ ਹੈ, ਉਹ ਅੱਸੀ ਦੇ ਕਰੀਬ ਜਿਹੜੇ ਰਾਉਂਡ ਅਪ ਕੀਤੇ ਗਏ ਨੇ ਅ, ਬੰਦੇ, ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਇਸ ਟਾਈਮ, ਤੇ ਬਾਕੀ ਜੋ ਫਿਰ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਹੋਏਗੀ, ਉਹ ਡਿਊਰਿੰਗ ਦਾ ਡੇ ਕੀਤੀ ਜਾਏਗੀ।
ਸਾਰੀ ਥਾਵਾਂ ਸਗਾਂ ਜਿੱਥੇ ਜਿੱਥੇ ਰੇਡ ਚੱਲਦੀ, ਸਾਰੀ ਥਾਵਾਂ ਜਾਓਗੇ ਤੁਸੀਂ ਸਰ?
ਬਸ ਹਾਲੇ ਹੁਣ ਚੱਲ ਰਿਹਾ ਜੀ, ਪ੍ਰੋਡਕਸ਼ਨ ਸਟਾਰਟ ਕੀਤਾ, then slowly and slowly ਜਿੱਦਾਂ ਜਿੱਦਾਂ ਡੇ ਐਡਵਾਂਸ ਹੁੰਦਾ, so we'll do the next.
All the best, sir, thank you.
Thank you.